ਰਾਜਨੀਤੀ ਇੰਨੇ ਹੋਛੇ, ਇੰਨੇ ਹਲਕੇ ਲੈਵਲ ਤੱਕ ਕੋਈ ਵਿਅਕਤੀ ਲੈ ਜਾਊਗਾ, ਇਹ ਮੈਂ ਐਕਸਪੈਕਟ ਨਹੀਂ ਕਰਦਾ, ਇਹ ਜਾਇਜ਼ ਨਹੀਂ ਹੈ। ਲੰਗਾਹ ਸਾਹਿਬ ਬਾਰੇ ਉਹਨਾਂ ਦਾ ਕੀ ਵਿਚਾਰ ਹੈ ਜੀ? ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਾਹੇ ਅਸੀਂ ਲੋਕ ਹਾਂ, ਚਾਹੇ ਤੁਸੀਂ ਲੋਕ ਹੋ, ਆਪਾਂ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਥੰਮ ਆ।
ਕਿ ਅਸਤੀਫਾ ਦੇਣਾ ਚਾਹੀਦਾ, ਰਿਜ਼ਾਈਨ ਕਰਨਾ ਚਾਹੀਦਾ ਇਹਨਾਂ ਨੂੰ ਕੈਬਨਿਟ
ਨਹੀਂ, ਉਹਦੇ ਬਾਰੇ ਤਾਂ ਡਾਕਟਰ ਰਵਜੋਤ ਨੇ ਕੱਲ ਨਾਲ ਦੀ ਨਾਲ ਹੀ ਪੋਸਟ ਵੀ ਪਾ ਦਿੱਤੀ ਸੀਗੀ, ਤੁਸੀਂ ਉਹ ਵੀ ਮੈਂਸ਼ਨ ਕਰੋ। ਜਿਹੜੀ ਇੱਕ ਚੀਜ਼ ਉਹ ਖੁਦ ਹੀ ਕਲੈਰੀਫਾਈ ਕਰ ਚੁੱਕੇ, ਉਹਦੇ ਬਾਰੇ ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ।
FIR ਅੱਜ ਜਿਹੜੇ ਡਾਕਟਰ ਰਵਜੋਤ ਕਰ ਰਹੇ ਹੈ, ਮਾਨਹਾਨੀ ਦਾ ਕੇਸ ਵੀ ਕਰ ਰਹੇ ਹੈ, 2:30 ਵਜੇ ਪੀਸੀ ਵੀ ਕਰ ਰਹੇ ਹੈ ਕਿ ਮੇਰੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਇਸਤੇਮਾਲ ਕੀਤਾ ਗਿਆ।
ਨਹੀਂ, ਡੈਫੀਨਿਟਲੀ ਜੀ, ਮੈਂ ਸਮਝਦਾ ਕਿ ਰਾਜਨੀਤੀ ਇੰਨੇ ਹੋਛੇ, ਇੰਨੇ ਹਲਕੇ ਲੈਵਲ ਤੱਕ ਕੋਈ ਵਿਅਕਤੀ ਲੈ ਜਾਊਗਾ, ਇਹ ਮੈਂ ਐਕਸਪੈਕਟ ਨਹੀਂ ਕਰਦਾ, ਇਹ ਜਾਇਜ਼ ਨਹੀਂ ਹੈ। ਬਾਕੀ ਡਾਕਟਰ ਰਵਜੋਤ ਨੇ ਕੱਲ ਟਵੀਟ ਵੀ ਇਹਦੇ ਬਾਰੇ ਕੀਤੇ, ਤੁਸੀਂ ਕਹਿ ਰਹੇ ਹੋ 2:30 ਵਜੇ ਪ੍ਰੈਸ ਕਾਨਫਰੰਸ ਕਰ ਰਹੇ ਨੇ। I think ਉਹ ਸਾਰੀ ਡਿਟੇਲਸ ਨੇ ਜਿਹੜੀਆਂ ਖੁਦ ਹੀ ਤੁਹਾਡੇ ਸਾਹਮਣੇ ਰੱਖ ਦੇਣਗੇ।
लेकिन आप पार्टी प्रधान भी हैं और ऐसे में पार्टी की छवि को भी उस पर धक्का लगता है, तो उस पर क्या कहेंगे? कैसे?
नहीं, पार्टी की छवि को धक्का कैसे लगता है जी?
क्योंकि आपके विधायक हैं आपके।
वो उन्होंने कहा है कि मैं सुनिए, उन्होंने कहा है कि मेरी एक्स वाइफ के साथ मेरी जो प्राइवेट फोटोज हैं उसको एआई से के साथ उसको मॉर्फिंग करके, उसको छेड़छाड़ करके उसके डाला जा रहा है। ये पार्टी की छवि को इससे कैसे धक्का लगेगा जी? ये तो जो बंदा डाल रहा है उसका किरदार के ऊपर सवाल खड़ा होता है कि वो इतनी हल्की राजनीति करेंगे। अब
ਲੇਕਿਨ ਅਮਨ ਜੀ, ਜਿਸ ਤਰ੍ਹਾਂ ਉਹਨਾਂ ਨੇ ਟਵੀਟ ਕੀਤਾ ਹੈ, ਉਹਨਾਂ ਨੇ ਕਿਹਾ ਕਿ ਪਹਿਲਾਂ ਦੋ ਵੱਡੇ ਲੀਡਰ ਆਮ ਆਦਮੀ ਪਾਰਟੀ ਦੇ, ਹੁਣ ਆ ਤੀਜਾ ਲੀਡਰ ਜਿਹੜਾ ਹੈ ਉਹ ਵੀ ਇਸ ਤਰ੍ਹਾਂ ਦੀਆਂ ਉਸਦੀਆਂ ਫੋਟੋਆਂ ਵਾਇਰਲ।
ਕੀ ਲੰਗਾਹ ਸਾਹਿਬ ਬਾਰੇ ਉਹਨਾਂ ਦਾ ਕੀ ਵਿਚਾਰ ਹੈ ਜੀ? ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਾਹੇ ਅਸੀਂ ਲੋਕ ਹਾਂ, ਚਾਹੇ ਤੁਸੀਂ ਲੋਕ ਹੋ, ਆਪਾਂ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਥੰਮ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇੰਨੀ ਹਲਕੀ ਹੋਛੀ ਰਾਜਨੀਤੀ ਸਿਰਫ ਔਰ ਸਿਰਫ 4 ਵੋਟਾਂ ਦੇ ਲਈ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਤੇ ਮਜੀਠੀਆ ਜੀ ਜੇ ਇੰਨੇ ਸਮਾਜ ਦੇ ਠੇਕੇਦਾਰ ਨੇ ਤੇ ਇਹੋ ਜਿਹੀਆਂ ਖਬਰਾਂ ਜਾਂ ਫੋਟੋਆਂ ਉਹਨਾਂ ਨੂੰ ਹਰ ਇਲੈਕਸ਼ਨ ਤੋਂ 2 ਦਿਨ ਪਹਿਲਾਂ ਹੀ ਕਿਉਂ ਮਿਲਦੀਆਂ ਨੇ? ਸੋ ਮੇਰੇ ਕਹਿਣ ਦਾ ਮਤਲਬ ਹੈ ਇੰਨੀ very sorry state of affairs, ਬੜਾ ਅਨਫੋਰਚੂਨੇਟ ਹੈ ਕਿ ਕਿੰਨੇ ਹਲਕੇ ਦਰਜੇ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਪੋਲੀਟੀਕਲ ਲੀਡਰਸ ਨੇ ਜਿਹੜੇ ਕੁਝ ਕੁ ਚੰਦ ਕੀ ਨੇ, ਦੋ ਚਾਰ ਨੇ, ਉਂਗਲਾਂ ਤੇ ਗਿਣ ਲਓ ਸੀ, ਬਾਕੀ ਤਾਂ ਸਾਰੇ ਠੀਕ ਠਾਕ ਹੀ ਨੇ।
पर टाइमिंग भी चर्चा का विषय, इलेक्शन के दौरान ये सब चीजें।
ये तो मैं तो बोल दिया आपको कि ये सिर्फ और सिर्फ इलेक्शन में क्यों निकल के आता है। और वो भी जो रवजोत ने खुद बोल दिया कि एक्स वाइफ के साथ जो प्राइवेट पिक्चर्स हैं वो मॉर्फिंग करके दे दिए। कोई अब ये लोग लोगों के बेडरूम तक भी घुसेंगे? This is ridiculous यार। This is total nonsense and crap what these people are doing. ਹੋਰ ਜੀ ਕੁਛ?
ਅਮਨ ਜੀ, ਜਿਹੜਾ ਤੁਸੀਂ ਕਿਹਾ ਕਿ ਪਹਿਲੇ ਨੰਬਰ ਤੇ ਆਈ ਆਪਣੀ ਸਟੇਟ, ਇਹ ਸਰਵੇ ਹੋਇਆ ਸੀ ਬਾਕੀ ਸਟੇਟਾਂ ਨਾਲ ਵੀ ਸਾਰਿਆਂ ਦਾ?
ਇਹ ਪਿਛਲੇ ਸਾਲ ਗਵਰਨਮੈਂਟ ਆਫ India ਨੇ ਸਾਨੂੰ ਰਿਵਾਰਡ ਕੀਤਾ ਜੀ। ਮੈਂ ਹੁਣ ਤੁਹਾਨੂੰ ਦੱਸ ਰਿਹਾ ਕਿ 99.88% ਦਾ ਸਾਡਾ ਡਿਲੀਵਰੀ ਰੇਟ ਹੈ, ਇੰਨਾ ਪੂਰੇ ਮੁਲਕ 'ਚ ਕਿਤੇ ਨਹੀਂ ਹੈ।
ਠੀਕ ਹੈ ਜੀ, ਓਕੇ ਜੀ, thank you.